ਦੇਖੋ ਜੀ, ਮੈਂ ਤਾਂ ਇੱਥੇ ਹੀ ਹਾਂ, ਦਸ ਦਿਨ ਹੋ ਗਏ ਮੈਨੂੰ ਇੱਥੇ, ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ, ਤੇ ਅਸੀਂ ਇੱਥੇ ਹੀ ਹਾਂ ਜਿੰਨਾ ਚਿਰ ਫਸਲਾਂ ਐਨ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਦੇ, ਤੇ ਬੀਜ ਤਾਂ ਕੀ ਨਹੀਂ ਦਿੰਦੇ, ਵਿਜਵਾ ਨਹੀਂ ਦਿੰਦੇ।
ਜੀ।
ਵਿਸ਼ਵਾਸ ਨਹੀਂ।
ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ। ਸੋ ਨੀਰੂ ਜੀ, ਉਹਨਾਂ ਵੱਲੋਂ ਸੰਤੋਸ਼ ਜੀ ਸਾਡੇ ਕੋਲ ਆਏ ਨੇ, Neeru Bajwa ਐਂਟਰਟੇਨਮੈਂਟ ਦੇ ਨਾਲ ਕੋ ਪਾਰਟਨਰ ਵੀ ਨੇ, ਫਾਊਂਡਰ ਵੀ ਨੇ ਤੇ ਨਾਲ ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ। ਤੇ ਜਸਵਿੰਦਰ ਮੈਡਮ ਆਏ ਨੇ, ਇਕੱਠੇ ਆਏ ਨੇ, ਤੇ ਮੇਰੇ ਖਿਆਲ 'ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਹੀ ਦੱਸ ਦਿਓ ਜੋ ਵੀ।
ਹਾਂਜੀ, ਵੀ ਇਹੀ ਹੈ ਵੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ, ਵੀ ਪੰਦਰਾਂ ਪਿੰਡ ਨੇ ਮੇਰਾ ਖਿਆਲ ਹੈ ਨਾ
ਹਾਂਜੀ।
ਹਾਂਜੀ ਹਾਂਜੀ, ਪੰਦਰਾਂ।
ਜੀ, ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ ਪੰਦਰਾਂ ਪਿੰਡਾਂ ਦੀ ਸਤਾਰਾਂ ਹੋ ਜਾਣਗੇ, ਪੰਦਰਾਂ ਪਿੰਡ ਹੋ ਜਾਣਗੇ, ਉਹਨਾਂ ਦੀ ਨੀਰੂ ਮੈਮ ਦੇਣਗੇ। ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ, ਜਿਵੇਂ ਹੁਣ ਜਗ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਿਜਵਾ ਕੇ ਅਸੀਂ ਤਾਂ ਇੱਥੇ ਡੇਰਾ ਲਾ ਲਿਆ ਹੈ ਨਾ, ਵੀ ਹਰ ਮੁਸ਼ਕਲ ਹੱਲ ਕਰਕੇ ਫਿਰ ਜਾਵਾਂਗੇ।
ਹੂੰ ਹੂੰ
ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਹਾਂ ਜੀ, ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਹਾਂ, ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ, ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ, ਉਹ ਜਿਸ ਮੁੱਦੇ 'ਤੇ ਮਰਜ਼ੀ ਹੈ, ਭਾਵੇਂ ਉਹ ਇੱਕ ਅੱਧੇ ਪਸ਼ੂ ਦੀ ਹੈ, ਭਾਵੇਂ ਕੋਈ ਕੱਪੜੇ ਲੀੜੇ ਦੀ ਹੈ, ਭਾਵੇਂ ਆਪਾਂ ਮੰਜੇ ਲਾ ਲਓ ਹੈ ਨਾ, ਇਹ ਲਾ ਲਓ ਵੀ ਸੌਣਾ ਮੰਜੇ ਜ਼ਰੂਰੀ ਹੈ। ਮੈਂ ਮੈਂ ਲੇਡੀਜ਼ ਹਾਂ, ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂੰਗੀ। ਇੱਕ ਮੈਂ ਸਭ ਦੇਖਿਆ ਵੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹੈ ਨਾ ਜੀ, ਅਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਹੈ ਨਾ।
ਹਾਂਜੀ ਹਾਂਜੀ।
ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ, ਜਿਵੇਂ ਆਸੇ ਪਾਸੇ ਦਲਦਲ ਹੀ ਹੈ ਹੈ ਨਾ ਜੀ, ਤੁਸੀਂ ਮੈਨੂੰ ਦਿਖਾਇਆ ਸਾਰਾ, ਅਤੇ ਉਸ ਹਿਸਾਬ ਨਾਲ ਐਂ ਲੱਗਦਾ ਵੀ ਜਗਦੀਪ ਜੀ, ਸੰਤੋਖ ਜੀ, ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ, ਅਤੇ ਕਿਉਂ ਨਾ ਵੀ ਇੱਕ ਕਿਸੇ ਡਾਕਟਰ ਦਾ ਤੁਸੀਂ ਆਪਾਂ ਇਹਦੇ ਬਾਰੇ ਕੀ ਸੋਚਿਆ ਆਪਾਂ?
ਅਸੀਂ ਅੱਜ ਹੀ ਮੇਰੀ ਮੈਂ ਮੈਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ, ਕਹਿੰਦੇ ਵੀ ਮੈਡੀਕਲ ਦਾ ਕੀ ਸਹਾਇਤਾ ਚਾਹੀਦੀ ਹੈ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਹੈ।
ਅੱਛਾ ਜੀ। ਹਾਂਜੀ ਹਾਂਜੀ
ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ, ਅਸੀਂ ਚਾਰ ਪੰਜ ਪਿੰਡਾਂ ਦਾ ਦੌ- ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਡੇਲੀ ਦੋ ਤਿੰਨ ਪਿੰਡ ਕੱਢਦੇ ਹਾਂ।
ਹਾਂਜੀ। ਅੱਛਾ।
ਤੇ ਮੈਂ ਥੋੜ੍ਹੀ ਜਿਹੀ ਹੋਰ ਵੀ ਮੀਡੀਆ ਰਾਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ, ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ। ਜਸਵਿੰਦਰ ਮੈਡਮ ਨੇ ਦੋ ਤਿੰਨ ਵਾਰੀ ਮੈਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਕਦੋਂ ਆਈਏ। ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾ ਆਈਏ, ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ। ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ 'ਚ ਆਈ ਜਾਂਦਾ ਆਈ ਜਾਂਦਾ। ਹੁਣ ਆਪਾਂ ਇੱਥੇ ਇੱਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ ਤੋਂ ਹੀ, ਕਿਉਂਕਿ ਭਾਜੀ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਵੀ ਨੇ ਤੇ ਬਾਈ ਹੋਰੀ ਸਾਰੇ ਅੱਜ ਬੇਸ਼ੱਕ ਮਾਈਕ ਦੇ ਤੁਸੀਂ ਉਸ ਪਾਸੇ ਹੋ, ਇੱਧਰਲੇ ਪਾਸੇ ਵੀ ਹੁੰਦੇ ਨੇ।
ਹਾਂ, ਪਰ ਤੁਹਾਡਾ
ਹਾਂ,
ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ, ਤਕਲੀਫ ਪਹੁੰਚਾਉਣੀ, ਇਹ ਵੀ ਹੰਡਰਡ ਪਰਸੈਂਟ ਸੇਵਾ। ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜ੍ਹੇ ਹੋ, ਇਹ ਵੀ ਬਹੁਤ ਵੱਡੀ ਸੇਵਾ ਹੈ।
ਕਿਉਂਕਿ ਅਸੀਂ ਚਾਰ ਪੰਜ ਦਿਨ ਦਾ ਮੈਡਮ ਪੁੱਛ ਰਹੇ ਸੀ ਕਦੋਂ ਆਈਏ ਕਦੋਂ ਆਈਏ, ਰਾਤ ਮੈਂ ਅਚਾਨਕ ਹੀ ਫੋਨ ਕਰਤਾ, ਮੈਂ ਮੈਂ ਕਿਹਾ ਕੱਲ੍ਹ ਆ ਜਾਓ ਜੀ, ਕਿਉਂਕਿ ਅਸੀਂ ਅੱਜ ਮਿਥਿਆ ਸੀ ਕਾਲੂ ਵਾਲੇ ਪਿੰਡ ਆਉਣਾ ਵੀ ਕੱਲ੍ਹ ਆ ਜਾਓ। ਤੇ ਇਹਨਾਂ ਦਾ ਕੋਈ ਹੋਰ ਘਰੇਲੂ ਦਿੱਕਤਾਂ ਵੀ ਸੀ, ਬਹੁਤ ਕੁਝ ਸੀਗਾ ਜਿਹੜੀਆਂ ਮੈਨੂੰ ਲੱਗਦਾ ਮੈਨੂੰ ਇੱਥੇ ਨਸ਼ਰ ਵੀ ਨਹੀਂ ਕਰਨੀਆਂ ਚਾਹੀਦੀਆਂ, ਮੈਂ ਕਦੇ ਨਾ ਕਦੇ ਜ਼ਰੂਰ ਦੱਸੂੰਗਾ। ਉਹ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਨਹੀਂ, ਪਹਿਲ ਦੇ ਆਧਾਰ ਤੇ ਮੈਂ ਆਪਦੇ ਲੋਕਾਂ 'ਚ ਜਾਣਾ ਜਿਨ੍ਹਾਂ ਨੇ ਮੈਨੂੰ Jaswinder Brar ਬਣਾਇਆ। ਨਾਲ ਦੀ ਨਾਲ ਹੀ ਨੀਰੂ ਮੈਡਮ ਦਾ, ਉਹ ਕਨੇ- ਕੈਨੇਡਾ ਸੀਗੇ, ਸੰਤੋਸ਼ ਜੀ ਕਹਿੰਦੇ ਮੈਂ ਆ ਗਿਆ। ਇਹ ਬੰਬੇ ਤੋਂ ਟਿਕਟ ਲੈ ਕੇ ਆਏ ਆ ਤੇ ਮੈਡਮ ਵੀ ਅੱਜ ਆਪਣੇ ਨਾਲ ਸਾਰਿਆਂ ਨਾਲ ਵੀਡੀਓ ਕਾਲ ਤੇ ਗੱਲ ਕਰਨਗੇ। ਉਹਨਾਂ ਦਾ ਆਪਾਂ ਟਾਈਮ ਮਿੱਥਿਆ ਹੋਇਆ ਉੱਥੋਂ ਦਾ ਜਿੱਥੇ ਆਪਣਾ ਬੇਸ ਕੈਂਪ ਲਿਖਿਆ ਹੋਇਆ ਲੱਗਿਆ ਹੋਇਆ। ਅਸੀਂ ਨਾਲ ਨਾਲ ਜਿੰਨੇ ਵੀ ਕਲਾਕਾਰ ਉਹ ਸਾਰੇ ਆਪਾਂ ਨੂੰ ਕਾਲ ਕਰ ਰਹੇ ਨੇ, ਪਰ ਆਪਣਾ ਮੇਨ ਮਕਸਦ ਇਹ ਹੈ ਕਿ ਹੁਣ ਜਿਵੇਂ ਆਪਾਂ ਇੱਥੇ ਅੱਜ ਗੱਲ ਕੀਤੀ, ਕੋਈ ਕਲਾਕਾਰ ਨਹੀਂ ਆਇਆ ਇੱਥੇ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਆਉਣਾ ਨਹੀਂ ਚਾਹੁੰਦੇ।
ਜੀ ਜੀ।
ਉਹਨਾਂ ਤੱਕ ਇਨਫੋਰਮੇਸ਼ਨ ਅਸੀਂ ਪਹੁੰਚਾਉਣੀ ਹੈ ਹੰਬਲਾ ਵਾਲਿਆਂ, ਜਿਵੇਂ ਜਿਵੇਂ ਪਹੁੰਚਾਈ ਜਾਵਾਂਗੇ ਉਹ ਆਈ ਜਾਣਗੇ। ਸਾਰੇ ਕਲਾਕਾਰ ਇਕੱਠੇ ਹੀ ਅਸੀਂ।
ਕਿਉਂਕਿ ਮੈਂ ਮੈਂ ਦੇਖੋ, ਜੇ ਤੁਸੀਂ ਮੈਨੂੰ ਮੇਰੇ ਤੱਕ ਸਾਡੇ ਤੱਕ ਪਹੁੰਚਾਈ, ਮੈਨੂੰ ਤਾਂ ਪਤਾ ਲੱਗਿਆ।
ਹਾਂਜੀ ਹਾਂਜੀ
ਮੈਨੂੰ ਇਸ ਪਿੰਡ ਬਾਰੇ, ਇਸ ਟਾਪੂ ਬਾਰੇ ਬਿਲਕੁਲ ਨਹੀਂ ਪਤਾ ਸੀ, ਸੱਚੀ ਨਹੀਂ ਮੈਨੂੰ ਪਤਾ ਸੀ। ਹਾਲਾਂਕਿ ਮੈਂ ਪੂਰਾ ਪੰਜਾਬ ਗਾ ਲਿਆ ਹਨਾ, ਪਰ ਵੀ ਮੈਨੂੰ ਪਤਾ ਹੀ ਨਹੀਂ ਸੀ ਵੀ ਇੱਥੋਂ ਨੂੰ ਕੋਈ ਸੜਕ ਹੀ ਨਹੀਂ ਆਉਂਦੀ, ਵੀ ਬੱਚੇ ਪੜ੍ਹਨ ਜਾਂਦੇ ਆ ਤੇ ਇੱਥੋਂ ਪਤਾ ਨਹੀਂ ਕਿਸ਼ਤੀਆਂ ਰਾਹੀਂ ਜਾਂ ਕੋਈ ਪੁਲ ਬਣਾ ਕੇ
ਹਾਂਜੀ, ਕਿਸ਼ਤੀ ਰਾਹੀਂ।
ਹਾਂਜੀ
ਹਾਂ, ਇੱਕ ਮੈਮ ਇਹ ਵੀ ਹੈ ਕਿ ਇਸ ਪਿੰਡ ਦੀ ਨਾ ਛੇ ਸੱਤ ਸੌ ਕਿੱਲਾ ਜ਼ਮੀਨ ਸੀ, ਹੁਣ ਸੌ ਦੇ ਕਰੀਬ ਰਹਿ ਗਈ ਸਾਰੀ।
ਜਾਂਦੇ ਨੇ। ਅੱਛਾ,
ਦਰਿਆ ਹੌਲੀ ਹੌਲੀ ਵਹਾ ਕੇ ਲੈ ਗਿਆ ਇਸ ਪਿੰਡ ਚੋਂ, ਸਿਰਫ ਸੌ ਕੁ ਕਿੱਲਾ ਰਹਿ ਗਈ। ਇਹ ਬਾਈ ਕੁ ਘਰ ਹੈ ਮੇਰੇ ਖਿਆਲ, ਬਾਈ ਤੇਈ ਰਹਿ ਗਏ ਘਰ, ਥੋੜੇ ਜਿਹੇ ਬੱਤੀ ਘਰ ਰਹਿ ਗਏ ਨੇ ਇੱਥੇ ਔਰ ਥੋੜੇ ਜਿਹੇ ਪਸ਼ੂ ਨੇ। ਹੌਲੀ ਹੌਲੀ ਇਹ ਪਿੰਡ ਮਤਲਬ ਹੋਂਦ ਇਹਦੀ ਖਤਮ ਹੋ ਸਕਦੀ ਹੈ ਜਿਵੇਂ ਪਾਣੀ ਚੱਲ ਰਿਹਾ।
ਫਿਰ ਇਹ ਮਤਲਬ ਇਹਦੇ ਬਾਰੇ ਕੀ ਗੌਰਮੈਂਟ ਕੀ ਸੋਚੂਗੀ ਜਾਂ ਆਪਾਂ ਗੌਰਮੈਂਟ ਤੱਕ ਪਹੁੰਚੀਏ ਕੋਈ ਕੁਛ
ਇਹ ਹਾਂ, ਇਹਨਾਂ ਇਹਨਾਂ ਨੇ
ਆਹੀ ਆਹੀ ਆਵਾਜ਼ ਹੀ ਹੈ ਜੀ ਆਪਣੀ, ਤੇ ਇਹ ਆਪਣੀ ਤਾਂ ਇਹ ਆਵਾਜ਼ ਨੇ ਜਿਹੜੇ ਆਪਣੇ ਸਾਹਮਣੇ ਖੜੇ ਨੇ।
ਹਨਾ? ਹਾਂ, ਵੀ ਆਪਣੀ ਆਵਾਜ਼ ਗੌਰਮੈਂਟ ਤੱਕ ਪਹੁੰਚੇ ਵੀ ਜਦ ਤੱਕ ਹੁਣ ਤੱਕ ਇੰਨਾ ਕੁਝ ਖਤਮ ਹੋ ਚੁੱਕਿਆ ਹੈ ਤੇ ਅੱਗੇ ਵਾਸਤੇ ਆਪਣਾ ਅ, ਜਦੋਂ ਹਾਲਾਤ ਦੇਖ ਲਏ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ। ਤੇ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੋਈ ਇੱਕ ਟਾਪੂ ਤੇ ਆ ਕੇ ਵੀ ਬੱਚੇ ਬੀ ਏ ਐਲ ਐਲ ਬੀ ਕਰ ਰਹੇ ਨੇ।
ਇਹ ਮੈਂ ਤਾਂ ਇਹ ਗੱਲ ਵੀ ਕਹਿਣਾ ਕਿ ਇਹ ਸੰਤੋਸ਼ ਜੀ ਤੁਸੀਂ ਵੀ, ਤੁਹਾਨੂੰ ਵੀ ਕਹਿਣਾ ਚਾਹੂੰਗਾ ਤੇ ਤੁਹਾਨੂੰ ਵੀ, ਵੈਸੇ ਤਾਂ ਤੁਸੀਂ ਮੈਨੂੰ ਤਾਂ ਕਹਿ ਹੀ ਚੁੱਕੇ ਹੋ, ਪਰ ਮੈਂ ਚਾਹੁੰਦਾ ਮੀਡੀਆ ਸਾਹਮਣੇ ਵੀ ਅਸੀਂ ਤੁਹਾਡੇ ਤੋਂ ਮਦਦ ਲੈਂਦੇ ਰਵਾਂਗੇ।
ਹਾਂ,
ਮਹੀਨਾ ਡੇਢ ਮਹੀਨਾ ਅਸੀਂ ਇੱਥੇ ਹਾਂ ਤੇ ਅਸੀਂ ਇਹਨਾਂ ਨੂੰ ਕਾਲ ਕਰ ਸਕਦੇ ਹਾਂ, ਹੱਕ ਨਾਲ ਵੀ ਤੁਹਾਨੂੰ ਵੀ ਕਰ ਸਕਦੇ ਹਾਂ।
ਬਿਲਕੁਲ।
ਜਦੋਂ ਤੱਕ ਆਪ ਨੂੰ ਡੀਜ਼ਲ ਖਾਦ ਬੀਜਾਂ ਨਹੀਂ ਆਉਂਦੇ, ਇਹ ਨਾਲ ਨੇ ਤੇ ਅਸੀਂ ਤੁਹਾਨੂੰ ਕਾਲ ਕਰਦਿਆ ਕਰਨੀ, ਤੁਸੀਂ ਹਾਜ਼ਰ ਹੋ ਜਾਇਆ ਕਰਨਾ ਜੀ, ਇਹ ਪੂਰੇ ਇਲਾਕੇ ਦੇ ਲੋਕਾਂ ਨੇ।
ਐ ਤੇ ਐ ਨਹੀਂ ਵੀ ਅਸੀਂ ਕੋਈ ਬਿੜਲੇ ਟਾਟੇ ਆ ਥੋੜ ਕੇ ਅਸੀਂ ਤਾਂ ਹੈ, ਮਤਲਬ ਤੁਸੀਂ ਤੁਸ ਪਿੰਡਾਂ ਵਾਲਿਆਂ ਦਾ, ਸਾਡੇ ਮੇਰੇ ਸਰੋਤਿਆਂ ਦਾ ਹਨਾ, ਕਲਾਕਾਰਾਂ ਨੂੰ ਦਿੱਤਾ, ਤੇ ਜਿਹੜਾ ਤੁਹਾਡਾ ਦਿੱਤਾ ਜੇ ਉਹਦੇ ਚੋਂ ਆਪਾਂ ਵੰਡ ਵੰਡ ਕੇ ਨਾ ਖਾ ਲਈਏ ਤਾਂ ਫਿਰ ਇਹ ਤਾਂ ਹਨਾ ਚਾਹੀਦਾ।
ਹਾਂ ਬਸ ਜਿੰਨੇ ਦੇ।